ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਜੇ ਤੂੰ ਤੁਠਾ ਕਿਰਪਾ ਨਿਦਾਨ, ਨਾ ਦੂਜਾ ਵੇਖਾਲ। ਏਹਾ ਪਾਈ ਮੂੰਦਤੜੀ, ਨਿਤ ਹਿਰਦੇ ਰੱਖਾਂ ਸਮਾਲ। ਤੂੰ ਚਾਉ ਸੱਜਣ ਮੈਂਡਿਆਂ, ਡੇ ਸਿਸ ਉਤਾਰ। ਨੈਣ ਮਹਿੰਜੇ ਤਰਸਦੇ, ਕਦ ਪਸੀ ਦੀਦਾਰ। ਦਰਸ਼ਨ ਪਿਆਸੇ ਦਿਨਸ ਰਾਤ, ਚਿਤਵੋ ਅਨਦਿਨ ਨੀਤ। ਖੋਲ ਕਪਟ ਗੁਰ ਮੇਲੀਆਂ, ਨਾਨਕ ਹਰ ਸੰਗ ਮੀਤ। ਆਓ ਜੋ ਲੜੀਵਾਰ ਅਰਦਾਸ ਦੀ ਵਿਚਾਰ ਚੱਲ ਰਹੀ ਹੈ ਜੀ, ਉਹ ਵਿਚਾਰ ਦੀ ਪ੍ਰਾਰੰਭਤਾ ਤੋਂ ਪਹਿਲਾਂ ਗੁਰੂ ਫਤਿਹ ਨਾਲ ਸਾਂਝ ਪਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿੱਛੇ ਤੱਕ ਆਪਾਂ ਵਿਚਾਰ ਕੇ ਆ ਚੁੱਕੇ ਹਾਂ ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਿਸਾਹ ਦਾਨ, ਭਰੋਸਾ ਦਾਨ, ਦਾਨਾ ਸਿਰ ਦਾਨ, ਨਾਮ ਦਾਨ। ਇੱਥੋਂ ਤੱਕ ਆਪਾਂ ਵਿਚਾਰਾਂ ਦੀ ਸਾਂਝ ਪਾ ਕੇ ਆ ਚੁੱਕੇ ਹਾਂ। ਅੱਜ ਹੈ ਅੰਮ੍ਰਿਤਸਰ ਜੀ ਦੇ ਇਸ਼ਨਾਨ, ਚੌਂਕੀਆਂ, ਝੰਡੇ, ਬੁੰਗੇ, ਜੁਗੋ ਜੁਗ ਅਟਲ, ਧਰਮ ਕਾਜਾ ਕਾਰ। ਬੋਲੋ ਜੀ ਵਾਹਿਗੁਰੂ। ਸਿੱਖ ਧਰਮ ਦੇ ਅੰਦਰ ਜਿੱਥੇ ਵੀ ਗੁਰੂ ਪਿਤਾ ਜੀ ਦੇ ਚਰਨ ਪੈ ਗਏ, ਅਸੀਂ ਉਸੇ ਜਗ੍ਹਾ ਨੂੰ ਹੀ ਕਹਿਣਾ ਕਰਦੇ ਹਾਂ, ਸਤ ਧਰਤ ਭਈ ਹਰਿਆਵਲੀ, ਜਿੱਥੇ ਮੇਰਾ ਸਤਿਗੁਰ ਬੈਠਾ ਆਏ। ਉਹ ਹੀ ਧਰਤੀ ਹਰੀ ਭਰੀ ਹੋ ਜਾਂਦੀ ਹੈ ਹਰਿਆਵਲ ਵਾਲੀ, ਜਿੱਥੇ ਸਤਿਗੁਰੂ ਆ ਕੇ ਬੈਠ ਜਾਂਦੇ ਨੇ। ਜਿੱਥੇ ਜਾਏ ਬਹੇ ਮੇਰਾ ਸਤਿਗੁਰੂ, ਸੋ ਥਾਨ ਸੁਹਾਵਾ ਰਾਮ ਰਾਜੇ।
ਤੇ ਅੰਮ੍ਰਿਤਸਰ ਸਾਹਿਬ ਦੇ ਬਾਰੇ ਤੇ ਇੱਥੇ ਤੇ ਗੁਰੂ ਨਾਨਕ ਪਿਤਾ ਜੀ ਦੇ ਵੀ ਚਰਨ ਪਏ ਨੇ, ਗੁਰੂ ਅੰਗਦ ਦੇਵ ਜੀ ਦੇ ਵੀ, ਗੁਰੂ ਅਮਰਦਾਸ ਜੀ ਦੇ, ਗੁਰੂ ਰਾਮਦਾਸ, ਗੁਰੂ ਅਰਜਨ ਦੇਵ ਪਿਤਾ ਜੀ, ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੇ ਚਰਨ ਪਏ ਨੇ ਇਸ ਪਾਵਨ ਅਸਥਾਨ ਦੇ ਉੱਪਰ। ਤੇ ਤੇ ਮਾਨੋ ਸਿੱਖ ਵਿਦਵਾਨ ਤੇ ਹੋਰ ਦੂਸਰੇ ਵੀ ਲੋਕ ਕਹਿੰਦੇ ਨੇ, ਕਹਿੰਦੇ ਤੇ ਸਿੱਖੀ ਦਾ ਧੁਰਾ ਹੈ ਜੀ। ਤੇ ਗੁਰੂ ਪਾਤਸ਼ਾਹ ਨੇ ਆਪਣੀ ਰਹਿਨਮਾਈ ਦੇ ਹੇਠ ਹੀ ਇਸ ਹਰਿਮੰਦਰ ਸਾਹਿਬ ਦੀ ਉਸਾਰੀ ਵੀ ਕਰਵਾਈ। ਤੇ ਮਾਨੋ ਇੱਕ ਪਹਿਲਾ ਗੁਰਦੁਆਰਾ ਗੁਰੂ ਘਰ ਬਣਾ ਕੇ ਇੱਕ ਮਾਡਲ ਵੀ ਦੱਸ ਦਿੱਤਾ ਵੀ ਗੁਰੂ ਘਰ ਕਿਹੋ ਜਿਹਾ ਹੋਣਾ ਚਾਹੀਦਾ ਹੈ। ਭਾਵ ਆਮ ਲੋਕ ਕਈ ਵੇਖੋ ਜਿਹੜੇ ਵਹਿਮਾਂ ਦੇ ਵਿੱਚ ਪੈਂਦੇ ਨੇ ਨਾ, ਨਹੀਂ ਐਸ ਬੰਨੇ ਨੂੰ ਮੂੰਹ ਨਹੀਂ ਚਾਹੀਦਾ, ਐਸ ਦਿਸ਼ਾ ਦੇ ਵਿੱਚ ਆਹ ਚੀਜ਼ ਨਹੀਂ ਚਾਹੀਦੀ। ਗੁਰੂ ਪਿਤਾ ਜੀ ਨੇ ਵੇਖ ਲਓ ਸਾਰੇ ਇਹ ਭਰਮ ਦੂਰ ਕਰਕੇ ਹਰਿਮੰਦਰ ਸਾਹਿਬ ਦੀ ਉਸਾਰੀ ਕੀਤੀ। ਤੇ ਵੇਖ ਲਓ ਇਸ ਦੀ ਨੀਂਹ ਵੀ ਕਿਹਦੇ ਕੋਲੋਂ ਰਖਵਾਉਂਦੇ ਨੇ? ਸਾਈਂ ਮੀਆਂ ਮੀਰ ਜੀ ਦੇ ਕੋਲੋਂ, ਜਿਹੜੇ ਰੱਤੇ ਹੋਏ ਨੇ। ਇਹਨਾਂ ਧਰਮਾਂ ਤੋਂ ਉੱਪਰ ਉੱਠ ਕੇ ਇੱਕ ਇਨਸਾਨੀਅਤ ਦੇ ਨਾਤੇ ਗੁਰੂ ਅਰਜਨ ਦੇਵ ਪਾਤਸ਼ਾਹ ਨੇ ਵੇਖੋ ਉਹਨਾਂ ਦੇ ਪਾਸੋਂ ਨੀਂਹ ਰਖਵਾਈ ਸੀ। ਹਰਿਮੰਦਰ ਸਾਹਿਬ ਦੇ ਬਾਰੇ ਇੱਥੋਂ ਤੱਕ ਆਉਂਦਾ ਆ, ਗੁਰੂ ਨਾਨਕ ਪਾਤਸ਼ਾਹ ਜੀ ਇੱਕ ਵਾਰ ਜਦੋਂ ਆਏ ਸੀ, ਕਹਿੰਦੇ ਇੱਥੇ ਇੱਕ ਛੱਪੜੀ ਜੀ ਸੀ। ਕਹਿੰਦੇ ਇੱਥੋਂ ਭਾਈ ਤਾਰਾ ਤਾਰੇ ਨੂੰ ਕਹਿਣਾ ਕੀਤਾ ਸੀ ਆਪਣੇ ਘਰੋਂ ਰਸਤਾਂ ਵਸਤਾਂ ਲੈ ਕੇ ਆ। ਆਟਾ ਮੰਗਵਾਇਆ ਇਹਦੇ ਘਰੋਂ, ਮਿੱਠਾ ਮੰਗਵਾਇਆ, ਨਾਲ ਘਿਓ ਮੰਗਵਾਇਆ। ਇੱਥੇ ਗੁਰੂ ਨਾਨਕ ਪਾਤਸ਼ਾਹ ਨੇ ਕਹਿੰਦੇ ਪਹਿਲੀ ਦੇਗ ਤਿਆਰ ਕੀਤੀ ਸੀ, ਕੜਾਹ ਪ੍ਰਸ਼ਾਦੀ ਦੇਗ ਜਿਹਨੂੰ ਆਪਾਂ ਕਹਿੰਦੇ ਹਾਂ। ਤੇ ਜਦੋਂ ਇਹ ਦੇਗ ਭਾਈ ਮਰਦਾਨਾ ਜੀ ਨੇ ਛਕਣਾ ਕੀਤੀ ਤੇ ਭਾਈ ਮਰਦਾਨਾ ਜੀ ਨੇ ਕਹਿਣਾ ਕੀਤਾ ਸੀ, ਕਹਿੰਦੇ ਸੀ ਪਾਤਸ਼ਾਹ ਇੰਨਾ ਸਵਾਦਿਸ਼ਟ, ਇੰਨਾ ਰਸ ਨਾਲ ਭਰਿਆ ਹੋਇਆ ਇਹ ਪ੍ਰਸ਼ਾਦ, ਪਾਤਸ਼ਾਹ ਜੀ ਮੈਨੂੰ ਆਨੰਦ ਆਇਆ, ਮੈਂ ਚਾਹੁੰਦਾ ਹਾਂ ਦਾਤਾ ਇੱਥੋਂ ਹਰ ਕਿਸੇ ਨੂੰ ਇਹ ਪਦਾਰਥ ਮਿਲੇ। ਤੇ ਗੁਰੂ ਪਾਤਸ਼ਾਹ ਨੇ ਕਹਿਣਾ ਕੀਤਾ, ਕਹਿੰਦੇ ਭਾਈ ਮਰਦਾਨਿਆ ਇੱਕ ਦਿਨ ਸਮਾਂ ਆਵੇਗਾ ਇੱਥੇ ਇਹਦਾ ਪਦਾਰਥਾਂ ਦਾ ਜਿਹੜਾ ਹੈ ਦੇਗ ਜਿਹੜੀ ਹੈ ਵਰਤਦੀ ਰਹੇਗੀ। ਤੇ ਵੇਖ ਲਓ ਅੱਜ ਤੱਕ ਵੀ, ਖਿਮਾ ਕਰਿਓ, ਕਦੇ ਅਸੀਂ ਕਹਿੰਦੇ ਜੀ ਕੋਈ ਪਹਿਰੇਦਾਰ ਕਹਿੰਦਾ ਜੀ ਤੁਸੀਂ ਦੇਗ ਨਹੀਂ ਕਰਵਾਈ, ਤੁਹਾਨੂੰ ਪ੍ਰਸ਼ਾਦ ਨਹੀਂ ਦੇਣਾ। ਕਿੰਨੇ ਕੁ ਜਾਣੇ ਕਰਵਾਉਂਦੇ ਨੇ? ਵੇਖੋ ਜੇ ਲੱਖਾਂ ਮਨੁੱਖ ਆਉਂਦੇ ਨੇ, ਕਿੰਨੇ ਕੁ ਦੇਗ ਕਰਵਾਉਂਦੇ ਨੇ ਉੱਥੇ? ਕੜਾਹ ਪ੍ਰਸ਼ਾਦ ਦੀ ਦੇਗ ਕਿੰਨੇ ਕੁ ਜਾਣੇ ਕਰਵਾਉਂਦੇ ਨੇ? ਲੱਖਾਂ ਦੇ ਵਿੱਚੋਂ ਹਜ਼ਾਰੇ ਹੀ ਕਰਾਉਂਦੇ ਹੋਣਗੇ, ਹਜ਼ਾਰਾਂ ਵੀ ਨਹੀਂ, ਹਜ਼ਾਰਾਂ ਹੀ, ਹਜ਼ਾਰ ਕੁ ਮਸਾਂ। ਅੰਦਾਜ਼ਾ ਲਾਈਏ ਵੀ ਵੇਖ ਲਓ ਉੱਥੋਂ ਮਿਲਦਾ ਤੇ ਹਰ ਕੋਈ, ਖਿਮਾ ਕਰਿਓ, ਕਈ ਦੋ ਦੋ ਵਾਰ ਲੈਣ ਨੂੰ ਤਿਆਰ ਬੈਠੇ ਹੁੰਦੇ ਨੇ ਵੀ ਇੰਨਾ ਸਵਾਦਿਸ਼ਟ। ਮੈਂ ਵੀ ਇੱਕ ਵਾਰ ਜਦੋਂ ਗੁਰੂ ਘਰ ਦੀ ਸੇਵਾ ਪਹਿਲਾਂ ਨਿਭਾਉਂਦਾ ਸੀ, ਮੈਨੂੰ ਪ੍ਰਸ਼ਾਦ ਕਰ ਤਿਆਰ ਕਰਦਿਆਂ ਦੇਖਣਾ ਵੀ ਸਾਰਿਆਂ ਨੇ। ਇੱਕ ਈਸਾਈ ਬੀਬੀ ਨੇ ਵੇਖਣਾ ਮੈਨੂੰ, ਕਹਿੰਦੀ ਮੈਂ ਤੁਹਾਨੂੰ ਬਣਾਉਂਦਿਆਂ ਵੀ ਵੇਖਦੇ ਆ, ਮੈਂ ਘਰ ਜਾ ਕੇ ਵੀ ਬਣਾਇਆ, ਪਰ ਇਹੋ ਜਿਹਾ ਸਵਾਦਿਸ਼ਟ ਨਹੀਂ ਬਣਦਾ ਜਿਹੜਾ ਤੁਸੀਂ ਬਣਾ ਦਿੰਦੇ ਜੇ। ਇਹ ਗੱਲ ਕੀ ਹੈ? ਮੈਂ ਕਿਹਾ ਜੀ ਨਾਲ ਨਾਲ ਬਾਣੀ ਪੜ੍ਹੀ ਜਾਂਦੀ ਹੈ, ਬਾਣੀ ਦਾ ਰਸ ਪੈਂਦਾ ਇਹਦੇ ਵਿੱਚ। ਮੈਂ ਬਾਣੀ ਦਾ ਰਸ ਪੈਂਦਾ ਇਹਦੇ ਵਿੱਚ। ਮੈਂ ਕਿਹਾ ਨਾਲ ਜਿਹੜਾ ਆ ਸਾਡੇ ਇਸ ਭਾਵਨਾ ਦੇ ਨਾਲ ਇਸ ਦੇਗ ਨੂੰ ਤਿਆਰ ਕੀਤਾ ਜਾਂਦਾ ਹੈ, ਗੁਰਸਿੱਖਾਂ ਅੰਦਰ ਸਤਿਗੁਰ ਵਰਤੇ। ਵੀ ਦੇਗ ਨੂੰ ਐਸ ਭਾਵਨਾ ਦੇ ਨਾਲ ਤਿਆਰ ਕਰਨਾ ਵੀ ਇਹ ਗੁਰਸਿੱਖਾਂ ਨੇ ਛਕਣੀ ਹੈ, ਵੀ ਦੇਗ ਨੂੰ ਐਸ ਭਾਵਨਾ ਸ਼ਰਧਾ ਦੇ ਨਾਲ ਤਿਆਰ ਕਰਨਾ ਹੈ, ਫਿਰ ਦੇਗ ਦੇ ਅੰਦਰ ਆਪ ਹੀ ਮਾਲਕ ਰਸ ਪਾ ਦਿੰਦੇ ਨੇ। ਤੇ ਵਾਕਿਆ ਫਿਰ ਜਿੱਥੇ ਵੇਖੋ ਸਦਾ ਹੀ ਬਾਣੀ ਦੇ ਪ੍ਰਵਾਹ ਚੱਲਦੇ ਹੋਏ ਹੋਵਣ, ਜਿੱਥੇ ਬਾਣੀ ਪੜ੍ਹ ਕੇ ਦੇਗ ਤਿਆਰ ਹੁੰਦੀ ਹੋਈ ਹੋਵੇ, ਜਿੱਥੇ ਹਮੇਸ਼ਾ ਹੀ ਕੀਰਤਨ ਹੋ ਦੀਆਂ ਧੁਨੀਆਂ ਚੱਲ ਰਹੀਆਂ ਹੋਵਣ, ਇੰਨੀਆਂ ਸੰਗਤਾਂ ਦੀ ਆਭਾ ਵਾਈਬ੍ਰੇਸ਼ਨ ਹੀ ਇਹੋ ਜਿਹੀਆਂ, ਤੇ ਖਿਮਾ ਕਰਿਓ ਉੱਥੋਂ ਦਾ ਪ੍ਰਸ਼ਾਦ ਕਿਉਂ ਨਹੀਂ ਵੇਖੋ ਰਸਦਾਇਕ ਹੋਵੇਗਾ। ਇੱਥੋਂ ਤੇ ਗੁਰੂ ਕੇ ਲੰਗਰ ਦੇ ਵਿੱਚ ਵੀ ਵੇਖੋ ਜਾ ਕੇ ਸੰਗਤਾਂ ਕਹਿ ਦਿੰਦੀਆਂ, ਕਹਿੰਦੇ ਨਹੀਂ ਇਹੋ ਜਿਹਾ ਲੰਗਰ ਨਹੀਂ ਕਿਤੇ ਛਕਿਆ ਜੀ, ਬੜਾ ਹੀ ਰਸ ਹੈ ਜੀ। ਇਸ ਹਰਮੰਦਰ ਸਾਹਿਬ ਦੇ ਬਾਰੇ ਦੇਖੋ, ਕਹਿੰਦੇ ਗੁਰੂ ਅੰਗਦ ਦੇਵ ਪਾਤਸ਼ਾਹੀ ਦੇ ਵੀ ਅੰਗੂਠੇ ਦੇ ਉੱਤੇ ਇੱਕ ਜ਼ਖਮ ਸੀ, ਤੇ ਕਹਿੰਦੇ ਜਦੋਂ ਅੰਮ੍ਰਿਤਸਰ ਆਏ ਤੇ ਕਹਿੰਦੇ ਗੁਰੂ ਅਮਰਦਾਸ ਪਾਤਸ਼ਾਹ ਜਦੋਂ ਮਿਲਣ ਆਏ ਸੀ ਇਹਨਾਂ ਨੂੰ, ਕਹਿੰਦੇ ਐਸੇ ਥਾਂ ਦੇ ਉੱਤੇ ਉਹਨਾਂ ਨੂੰ ਇੱਕ ਜੜੀ ਬੂਟੀ ਦੀ ਪਛਾਣ ਸੀ ਗੁਰੂ ਅਮਰਦਾਸ ਜੀ ਨੂੰ। ਉਹਨਾਂ ਨੇ ਬੂਟੀ ਉਹ ਜਿਹੜਾ ਸੀ ਛੱਪੜੀ ਦੇ ਕੰਢੇ ਸੀ, ਉਹਨੂੰ ਪਕੜ ਕੇ ਗੁਰੂ ਅੰਗਦ ਦੇਵ ਪਾਤਸ਼ਾਹ ਦੇ ਜਦੋਂ ਲਗਾਇਆ ਸੀ ਨਾ, ਤੇ ਉਹਨਾਂ ਦਾ ਉਹ ਜ਼ਖਮ ਠੀਕ ਹੋ ਗਿਆ ਸੀ।
ਉਹੀ ਬਾਅਦ ਦੇ ਵਿੱਚ ਦੇਖ ਲਓ, ਹਰਿਮੰਦਰ ਸਾਹਿਬ ਦੀ ਉਸਾਰੀ ਹੋਈ, ਇਹ ਸਰੋਵਰ ਬਣਿਆ। ਇੱਕ ਵਿਦਵਾਨ ਨੂੰ ਪੜ੍ਹਦਾ ਪਿਆ ਸੀ, ਬੜੀ ਸੁੰਦਰ ਉਹਨਾਂ ਨੇ ਗੱਲ ਲਿਖਣਾ ਕੀਤੀ। ਕਹਿੰਦੇ ਹਰਿਮੰਦਰ ਸਾਹਿਬ ਜਦੋਂ ਤਿਆਰ ਹੋ ਰਿਹਾ ਸੀ ਸਰੋਵਰ, ਤੇ ਇਹਦਾ ਪਾਣੀ ਨਹੀਂ ਸੀ ਟਿਕਦਾ, ਪਾਣੀ ਥੱਲੇ ਚਲੇ ਜਾਂਦਾ ਸੀ। ਕਹਿੰਦੇ ਫਿਰ ਸੰਤੋਖਸਰ ਜਿਹੜਾ ਸਰੋਵਰ ਹੈ, ਉੱਥੋਂ ਦੀ ਮਿੱਟੀ ਲਿਆ ਕੇ ਫਿਰ ਥੱਲੇ ਪਾਈ ਗਈ, ਫਿਰ ਇਹਦਾ ਪਾਣੀ ਜਿਹੜਾ ਸੀ ਰੁਕਿਆ ਸੀ। ਭਾਵ ਇਹਦਾ ਇਸ਼ਾਰਾ ਆ ਵੀ ਭਲਿਆ ਜੇ ਤੇਰੇ ਅੰਦਰ ਵੀ ਨਾਮ ਦਾ ਰਸ ਟਿਕੇਗਾ ਨਾ, ਪਤਾ ਕਦੋਂ ਟਿਕੇਗਾ? ਜੇ ਤੇਰੇ ਅੰਦਰ ਵੀ ਸੰਤੋਖ ਹੋਵੇਗਾ। ਜੇ ਸੰਤੋਖ ਤੇਰੇ ਅੰਦਰ ਹੋਵੇਗਾ, ਤੇਰੇ ਅੰਦਰ ਵੀ ਨਾਮ ਦਾ ਰਸ ਟਿਕ ਸਕਦਾ ਆ। ਤੇ ਇਸੇ ਹਰਿਮੰਦਰ ਸਾਹਿਬ ਤੇ ਦੇਖੋ, ਹਰਿਮੰਦਰ ਸਾਹਿਬ ਦੇ ਅੰਦਰ ਹੀ ਇੱਥੇ ਸਾਹਮਣੇ ਹਰਿਮੰਦਰ ਸਾਹਿਬ ਦੇ ਅਕਾਲ ਤਖਤ ਸਾਹਿਬ ਵੀ ਹੈ, ਜਿਹਨੂੰ ਪਹਿਲਾ ਨਾਂ ਸੀ ਅਕਾਲ ਬੁੰਗਾ। ਹਰਿਮੰਦਰ ਸਾਹਿਬ ਦੇ ਅੰਦਰ ਹੀ ਵੇਖੋ ਚਾਰ ਦਰਵਾਜ਼ੇ ਵੀ ਨੇ, ਜਿਹੜਾ ਮਰਜ਼ੀ ਕੋਈ ਜਿਹੜੇ ਮਰਜ਼ੀ ਦਰਵਾਜ਼ੇ ਥਾਣੀ ਆ ਜਾਵੇ, ਇੱਥੇ ਕੋਈ ਧਰਮ, ਜਾਤ, ਗੋਤ ਕੁਝ ਨਹੀਂ ਪੁੱਛਿਆ ਜਾਂਦਾ, ਤੂੰ ਕਿਹੜੇ ਧਰਮ ਦੇ ਨਾਲ ਸੰਬੰਧਿਤ ਹੈ, ਕਿਹੜੀ ਜਾਤ ਹੈ ਤੇਰੀ, ਕਿਹੜੀ ਗੋਤ ਹੈ, ਕਿਹੜਾ ਤੇਰਾ ਵਰਨ ਹੈ। ਆ ਪਿੱਛੇ ਜੇ ਵੇਖੋ ਇੱਕ ਵੀਡੀਓ ਚੱਲਦੀ ਰਹੀ ਨਾ ਜੀ, ਲੰਗਰ ਹਿੰਦੂ ਵੀਰ ਵਰਤਾਉਂਦਾ ਪਿਆ ਸੀ। ਉਹ ਕਹਿੰਦੇ ਤਦ ਦੇਣਾ ਲੰਗਰ ਜੇ ਪਹਿਲਾਂ ਬੋਲੇਗਾ ਜੈ ਸ਼੍ਰੀ ਰਾਮ। ਤੇ ਇੱਕ ਬੀਬੀ ਕਹਿੰਦੀ ਮੈਂ ਤੇ ਨਹੀਂ ਬੋਲਣਾ। ਕਹਿੰਦੇ ਨਹੀਂ ਬੋਲਣਾ ਤੇ ਲੰਗਰ ਵੀ ਨਹੀਂ ਮਿਲਣਾ। ਖਿਮਾ ਕਰੋ, ਸਾਡੇ ਗੁਰੂ ਘਰ ਕਦੀ ਨਹੀਂ ਕਿਹਾ ਜਾਂਦਾ ਤੂੰ ਵਾਹਿਗੁਰੂ ਨਹੀਂ ਬੋਲਿਆ ਤੈਨੂੰ ਲੰਗਰ ਨਹੀਂ ਛਕਾਉਣਾ। ਇੱਥੇ ਕਦੀ ਨਹੀਂ ਕਿਹਾ ਜਾਂਦਾ ਵੀ ਤੂੰ ਵਾਹਿਗੁਰੂ ਨਹੀਂ ਬੋਲਿਆ ਤੈਨੂੰ ਲੰਗਰ ਨਹੀਂ, ਨਹੀਂ ਬੋਲਿਆ ਭਲਿਆ ਤੇਰੀ ਮਰਜ਼ੀ ਹੈ, ਕੋਈ ਗੱਲ ਨਹੀਂ, ਆਇਆ ਹੈ ਤੇ ਗੁਰੂ ਕਾ ਲੰਗਰ ਛਕ ਕੇ ਜਾਈਂ। ਤੇ ਵੇਖੋ ਹੱਥ ਜੋੜ ਜੋੜ ਕੇ ਸੜਕਾਂ ਦੇ ਉੱਤੇ ਵੇਖ ਲਓ ਸਾਡੇ ਸਿੱਖ ਵੇਖ ਲਓ ਜੋਦੜੀਆਂ ਕਰਦੇ ਵੀ ਗੁਰੂ ਕਾ ਲੰਗਰ ਛਕ ਕੇ ਜਾਓ ਜੀ। ਕਦੀ ਕੋਈ ਕਹਿੰਦਾ ਜੀ ਪਹਿਲਾਂ ਬੋਲ ਵਾਹਿਗੁਰੂ ਤੇ ਫਿਰ ਚਾਹ ਦਾ ਲੰਗਰ ਛਕਾਉਣਾ, ਫਿਰ ਤੈਨੂੰ ਜਿਹੜਾ ਆ ਲੰਗਰ ਪਾਣੀ ਛਕਾਉਣਾ? ਨਹੀਂ। ਪਰ ਵੇਖ ਲਓ ਖਿਮਾ ਕਰੋ, ਇਹ ਸਾਨੂੰ ਸਾਡੇ ਗੁਰੂ ਨੇ ਇਹੋ ਜਿਹੀ ਮੱਤ ਦੇ ਦਿੱਤੀ ਹੈ ਵੀ ਸਾਡੇ ਵਿੱਚ ਇਹੋ ਜਿਹੀ ਕੋਈ ਕੱਟੜਤਾ ਨਹੀਂ ਭਰੀ ਦਾਤਾ ਜੀ ਨੇ। ਆਮ ਤੇ ਖਿਮਾ ਕਰੋ, ਕਈ ਵੇਖੋ ਆਪਣੇ ਸਕੂਲ ਖੋਲਦੇ ਨੇ, ਕਈ ਕੁਝ ਕਰਦੇ ਨੇ, ਉਹ ਕਹਿੰਦੇ ਜੀ ਕੇਵਲ ਤੇ ਕੇਵਲ ਜਿਹੜਾ ਸਾਡੇ ਧਰਮ ਨੂੰ ਪੜ੍ਹੇਗਾ ਜਾਂ ਸਾਡੇ ਧਰਮ ਵਿੱਚ ਆਵੇਗਾ ਉਹਨੂੰ ਦਾਖਲਾ ਮਿਲੇਗਾ। ਪਰ ਇੱਥੇ ਨਹੀਂ, ਸਾਡੇ ਗੁਰੂ ਘਰ ਦੇ ਅੰਦਰ ਇਹੋ ਜਿਹੀਆਂ ਵਿਚਾਰਾਂ ਨਹੀਂ, ਇਹੋ ਜਿਹੀ ਕੱਟੜਤਾ ਨੂੰ ਪ੍ਰਵਾਨ ਨਹੀਂ ਕੀਤਾ ਗਿਆ।
ਹਰਿਮੰਦਰ ਸਾਹਿਬ ਦੇ ਅੰਦਰ ਹੀ ਦੇਖੋ ਪਹਿਲਾਂ ਦਰਸ਼ਨੀ ਡਿਉਢੀ ਬਣਾਈ ਜਾਂਦੀ ਹੈ, ਉਹਦਾ ਵੀ ਭਾਵ ਹੈ, ਕਹਿੰਦੇ ਭਲਿਆ ਜੇ ਉਸ ਮਾਲਕ ਦੇ ਦਰਸ਼ਨ ਕਰਨ ਚੱਲੇ ਆ ਤੇ ਵਿਦਵਾਨਾਂ ਨੇ ਕਹਿਣਾ ਕੀਤਾ, ਕਹਿੰਦੇ ਇਹਦੇ ਵੇਖੋ ਦਰਸ਼ਨੀ ਡਿਉਢੀ ਤੋਂ ਹਰਿਮੰਦਰ ਸਾਹਿਬ ਦੇ ਦਰਵਾਜ਼ੇ ਤੱਕ ਚੁਰਾਸੀ ਕਦਮ ਬਣਦੇ ਨੇ। ਕਹਿੰਦੇ ਭਲਿਆ ਜੇ ਤੂੰ ਸ਼ਰਧਾ ਭਾਵਨਾ ਦੇ ਨਾਲ ਆਏਗਾ ਤੇਰੀ ਚੁਰਾਸੀ ਵੀ ਇੱਥੇ ਆ ਕੇ ਕੱਟੀ ਜਾਵੇਗੀ। ਇਸੇ ਹਰਿਮੰਦਰ ਸਾਹਿਬ ਦੇ ਲਈ ਵੇਖੋ ਇੱਥੇ ਪਤਾ ਹੀ ਨਹੀਂ ਕਿੰਨੀਆਂ ਸ਼ਹਾਦਤਾਂ ਹੋਈਆਂ ਜੀ, ਕਿੰਨੀਆਂ ਸ਼ਹਾਦਤਾਂ, ਕਿੰਨੇ ਜਾਣਿਆਂ ਦੀ ਇਹਦੇ ਉੱਤੇ ਕਹਿਰੀ ਅੱਖ ਰਹੀ। ਅਬਦਾਲੀ ਨੇ ਵੇਖੋ ਇੱਥੇ ਹਰਿਮੰਦਰ ਸਾਹਿਬ ਨੂੰ ਢਹਿ ਢੇਰੀ ਕਰ ਦਿੱਤਾ। ਫਿਰ ਦੇਖ ਲਓ ਉਸਾਰੀ ਹੋਈ, ਇੱਥੋਂ ਤੱਕ ਪਹਿਰੇ ਲਗਾ ਦਿੱਤੇ ਗਏ ਸਿੰਘਾਂ ਨੇ, ਫਿਰ ਆਉਣਾ ਤੇ ਸਰੋਵਰ ਦੇ ਵਿੱਚ ਇਸ਼ਨਾਨ ਕਰਕੇ ਚਲੇ ਜਾਣਾ, ਅੰਦਰ ਜਿਹੜਾ ਸੀ ਦੀਵਾ ਜਗਾ ਕੇ ਚਲੇ ਜਾਣਾ, ਕਿਉਂਕਿ ਪੁਰਾਣੇ ਸਮੇਂ ਲਾਈਟ ਨਹੀਂ ਸੀ, ਤੇ ਗੁਰੂ ਘਰ ਦੇ ਅੰਦਰ ਦੀਪਕ ਜਗਾ ਕੇ ਚਲੇ ਜਾਣਾ, ਤੈਰ ਕੇ ਆਉਣਾ ਤੇ ਤੈਰ ਕੇ ਚਲੇ ਜਾਣਾ। ਕਈਆਂ ਨੇ ਇਸ਼ਨਾਨ ਦੀ ਖਾਤਰ, ਕਈਆਂ ਨੇ ਅੰਦਰ ਵੀ ਦੀਪਕ ਜਗਾ ਆਈਏ, ਕਈਆਂ ਸ਼ਹਾਦਤਾਂ ਹੋਈਆਂ। ਇਸੇ ਕਰਕੇ ਅਰਦਾਸ ਦੇ ਅੰਦਰ ਵੇਖੋ ਆਪਾਂ ਪੜ੍ਹਦੇ ਹਾਂ ਅੰਮ੍ਰਿਤਸਰ ਜੀ ਦੇ ਇਸ਼ਨਾਨ, ਤੇ ਬੜਾ ਬੜਾ ਵੇਖੋ ਜਿੱਥੋਂ ਵੀ ਕੋਈ ਆਉਂਦਾ ਆ, ਭਾਵੇਂ ਵਿਦੇਸ਼ਾਂ ਚੋਂ, ਜਿੱਥੋਂ ਵੀ ਕੋਈ ਦੂਰ ਦਰੇਡੇ ਆਪਣੇ ਦੇਸ਼ ਦੇ ਵਿੱਚੋਂ ਵੀ, ਹਰ ਕੋਈ ਇੱਥੋਂ ਦੇ ਇਸ਼ਨਾਨ ਕਰਨ ਨੂੰ ਲੋਚਦਾ ਆ। ਉਹਨਾਂ ਦੀ ਭਾਵਨਾ ਹੁੰਦੀ ਹੈ ਵੀ ਅਸੀਂ ਜੇਕਰ ਆਏ ਆ ਤੇ ਅਸੀਂ ਇੱਥੋਂ ਵੇਖੋ ਨਾਲ ਤਨ ਦਾ ਇਸ਼ਨਾਨ ਵੀ ਇੱਥੋਂ ਕਰਕੇ ਜਾਈਏ ਤੇ ਅੰਦਰ ਜਿਹੜੀ ਬਾਣੀ ਦਾ ਕੀਰਤਨ ਹੋ ਰਿਹਾ ਆ ਇੱਥੋਂ ਮਨ ਨੂੰ ਵੀ ਇਸ਼ਨਾਨ ਕਰਵਾ ਕੇ ਜਾਈਏ। ਤੇ ਬੜੇ ਜਾਣੇ ਕਹਿੰਦੇ ਨੇ, ਕਹਿੰਦੇ ਜੀ ਇੱਥੇ ਜਿਹੜਾ ਆ ਪਤਾ ਨਹੀਂ ਕਿਹੜੀ ਇਹੋ ਜਿਹੀ ਵਾਈਬ੍ਰੇਸ਼ਨ ਹੈ, ਕਿਹੜੀ ਇਹੋ ਜਿਹੀ ਅੱਬ ਹੈ, ਇੱਥੇ ਤੇ ਆਪਣੇ ਆਪ ਹੀ ਆਪ ਮੁਹਾਰੇ ਮਾਲਕ ਦਾ ਨਾਮ ਨਿਕਲਦਾ ਜੀ। ਦੇਖੋ ਦੁੱਖ ਭੰਜਨੀ ਸਾਹਿਬ ਜਿੱਥੇ ਹੈ ਉਹਦੇ ਨਜ਼ਦੀਕ ਹੀ ਇੱਕ ਥੜਾ ਸਾਹਿਬ ਬਣਿਆ ਹੈ ਜੀ। ਉੱਥੇ ਦੇਖੋ ਉੱਪਰ ਬਚਨ ਵੀ ਲਿਖੇ ਹੋਏ ਨੇ, ਅਠਸਠ ਤੀਰਥ ਜੈ ਸਾਧ ਪਗ ਧਰੇ, ਭਾਵ ਅਠਾਹਠ ਤੀਰਥ ਬਣਾ ਦਿੱਤੇ ਗੁਰੂ ਪਾਤਸ਼ਾਹ ਨੇ। ਕਹਿੰਦੇ ਇਹ ਅਠਾਹਠ ਤੀਰਥ ਨੇ, ਸਿੱਖ ਨੂੰ ਕਿਤੇ ਜਾਵਣ ਦੀ ਲੋੜ ਨਹੀਂ, ਸਿੱਖ ਨੂੰ ਕਿਤੇ ਭਟਕਣ ਦੀ ਲੋੜ ਨਹੀਂ, ਇਹੋ ਹੀ ਅਠਾਹਠ ਤੀਰਥ ਨੇ। ਤੇ ਨਾਲ ਹੀ ਵੇਖੋ ਹਰਿਮੰਦਰ ਸਾਹਿਬ ਦੇ ਨਾਲ ਹੀ ਇੱਥੇ ਲੰਗਰ ਸਾਹਿਬ ਬਣਿਆ ਹੋਇਆ ਹੈ, ਜਿੱਥੇ ਨਾ ਕੋਈ ਜਾਤ ਗੋਤ ਕੋਈ ਉੱਥੇ ਨਹੀਂ ਪੁੱਛਿਆ ਜਾਂਦਾ। ਉੱਥੇ ਵੇਖੋ ਨਾਲ ਨਾਲ ਕੀਰਤਨ ਦੀ ਵੇਖੋ ਬਾਣੀ ਦੀ ਆਵਾਜ਼ ਆ ਰਹੀ ਹੁੰਦੀ ਹੈ, ਸਤਿਨਾਮ ਵਾਹਿਗੁਰੂ ਦਾ ਜਾਪ ਕਰਵਾਇਆ ਜਾਂਦਾ ਆ ਵੀ ਭਲੇ ਜਿਸ ਪ੍ਰਸ਼ਾਦੇ ਨੂੰ ਛਕਣ ਲੱਗੇ ਜੇ ਉਸ ਮਾਲਕ ਦਾ ਸ਼ੁਕਰ ਕਰੋ ਪਹਿਲਾਂ।
ਸਤਿਨਾਮ ਵਾਹਿਗੁਰੂ ਦਾ ਜਾਪ ਕਰਵਾ ਕੇ ਵੇਖੋ ਫਿਰ ਜਿਹੜਾ ਆ ਲੰਗਰ ਦੀ ਵੇਖੋ ਪ੍ਰਾਰੰਭਤਾ ਕੀਤੀ ਜਾਂਦੀ ਹੈ ਵੀ ਛਕੋ ਜੀ। ਤੇ ਸੇਵਾ ਕਰਨ ਵਾਲਿਆਂ ਦੀ ਉੱਥੇ ਥੋੜ ਕੋਈ ਨਹੀਂ। ਇੱਥੇ ਵੇਖੋ ਹਰਿਮੰਦਰ ਸਾਹਿਬ ਦੇ ਅੰਦਰ ਹੀ ਬਾਬਾ ਦੀਪ ਸਿੰਘ ਜੀ ਦਾ ਵੀ ਉਹ ਅਸਥਾਨ ਹੈ ਜਿੱਥੇ ਆ ਕੇ ਉਹਨਾਂ ਨੇ ਨਮਸਕਾਰ ਕੀਤੀ ਸੀ ਜਦੋਂ ਵਿਦਾਤਾ ਤੁਹਾਡੇ ਦਰ ਤੇ ਬੜੇ ਜਾਣੇ ਕੋਈ ਕੜਾਹ ਪ੍ਰਸ਼ਾਦ ਦੀ ਦੇਗ ਦੀ ਭੇਟਾ ਚੜਾਉਂਦਾ ਆ, ਕੋਈ ਮਾਇਆ ਦੀ ਭੇਟਾ ਚੜਾਉਂਦਾ ਹੈ, ਕੋਈ ਪਦਾਰਥਾਂ ਦੀ ਭੇਟਾ ਚੜਾਉਂਦਾ ਹੈ, ਪਰ ਅੱਜ ਤੇਰੇ ਸੇਵਕ ਕੋਲ ਇਹ ਸੀਸ ਦੀ ਭੇਟਾ ਹੈ, ਇਹ ਸੀਸ ਦੀ ਭੇਟਾ ਆਪਣੇ ਦਰ ਤੇ ਪ੍ਰਵਾਨ ਕਰ ਲਿਓ। ਤੇ ਵੇਖ ਲਓ ਅੱਜ ਤੱਕ ਉਸੇ ਸਥਾਨ ਦੇ ਉੱਤੇ ਵੇਖੋ ਜਿਹੜਾ ਗੁਰੂ ਘਰ ਵੀ ਬਣਿਆ ਹੋਇਆ ਹੈ, ਕਿਉਂਕਿ ਅੰਮ੍ਰਿਤਸਰ ਦੇ ਇਸ਼ਨਾਨ ਦੇ ਨਾਲ ਬੜਾ ਬੜਾ ਇਤਿਹਾਸਕ ਪੱਖ ਵੀ ਜੁੜਿਆ ਹੋਇਆ ਆ। ਚਾਰ ਦਰਵਾਜ਼ੇ ਨੇ ਜਿਹੜੇ ਦੱਸਦੇ ਪਏ ਨੇ ਵੀ ਇੱਥੇ ਖੱਤਰੀ, ਬ੍ਰਾਹਮਣ, ਸ਼ੂਦ, ਵੈਸ਼, ਉਪਦੇਸ਼ ਚੌਂ ਵਰਣਾ ਕੋ ਸਾਂਝਾ ਵਾਲੀ ਗੱਲ ਹੈ, ਜਿਹੜਾ ਮਰਜ਼ੀ ਕੋਈ ਜਿਹੜੇ ਮਰਜ਼ੀ ਪਾਸੇ ਤੋਂ ਆ ਜਾਵੇ, ਸਾਰਿਆਂ ਨੂੰ ਬਰਾਬਰ ਦਾ ਉਪਦੇਸ਼ ਮਿਲੇਗਾ। ਤੇ ਨਾਲ ਹੀ ਇੱਥੇ ਹਰਿਮੰਦਰ ਸਾਹਿਬ ਦੇ ਅੰਦਰ ਹੀ ਵੇਖੋ ਨਾਲ ਕੀਰਤਨ ਹੁੰਦਾ ਰਹਿੰਦਾ ਹੈ, ਸੰਗਤਾਂ ਵੇਖੋ ਐ ਸੁਣਦੀਆਂ ਰਹਿੰਦੀਆਂ। ਨਾਲ ਹੀ ਇੱਕ ਉੱਪਰ ਦੇਖੋ ਗੈਲਰੀ ਬਣਾਈ ਹੋਈ ਹੈ। ਇਹ ਵੀ ਗੁਰੂ ਪਾਤਸ਼ਾਹ ਦੀ ਵੇਖੋ ਕੈਸੀ ਉਹਨਾਂ ਦੀ ਸੋਚ ਸੀ ਵੀ ਨਹੀਂ ਤਾਂ ਕਿਸੇ ਨੇ ਕਹਿਣਾ ਗੁਰੂ ਸਾਹਿਬ ਜੀ ਥੱਲੇ ਨੇ ਅਸੀਂ ਉੱਤੇ। ਵੇਖ ਲਓ ਸਾਈਡ ਦੇ ਉੱਤੇ ਬਣਾਈ ਹੈ ਵੀ ਉੱਪਰ ਬੈਠ ਕੇ ਵੀ ਤੁਸੀਂ ਗੁਰੂ ਦੇ ਦੀਦਾਰੇ, ਗੁਰੂ ਦੀ ਕੀਰਤਨ, ਬਾਣੀ ਦਾ ਲਾਹਾ ਲੈ ਸਕਦੇ ਜੇ। ਭਾਵ ਅੰਦਰ ਅਸੀਂ ਗੁਰੂ ਦੇ ਸ਼ਬਦ ਨੂੰ ਵਸਾਉਣਾ ਆ। ਤੇ ਹਰਿਮੰਦਰ ਸਾਹਿਬ ਦੇ ਅੰਦਰ ਤੇ ਵਿਦਵਾਨ ਨੇ ਕਿਤਾਬ ਲਿਖੀ ਹੈ ਪੂਰਨ ਸੱਚ ਭਰੇ, ਉਹਦੇ ਵਿੱਚ ਲਿਖਣਾ ਕੀਤਾ ਹੈ, ਕਹਿੰਦੇ ਭਲਿਓ ਹਰਿਮੰਦਰ ਸਾਹਿਬ ਨਾ ਤੁਹਾਨੂੰ ਡੱਡੂ ਮਿਲੇਗਾ ਨਾ ਤੁਹਾਨੂੰ ਬੰਗਲਾ ਮਿਲੇਗਾ। ਵੇਖ ਲਓ ਆਮ ਸਰੋਵਰਾਂ ਦੇ ਵਿੱਚ, ਆਮ ਜਿੱਥੇ ਪਾਣੀ ਹੋਵੇ ਉੱਥੇ ਡੱਡੂ ਵੀ ਹੁੰਦਾ ਹੈ ਤੇ ਉੱਥੇ ਬੰਗਲਾ ਵੀ ਹੁੰਦਾ ਹੈ, ਪਰ ਹਰਿਮੰਦਰ ਸਾਹਿਬ ਦੇ ਸਰੋਵਰ ਦੇ ਅੰਦਰ ਨਾ ਤੁਹਾਨੂੰ ਡੱਡੂ ਮਿਲੇਗਾ ਨਾ ਤੁਹਾਨੂੰ ਬੰਗਲਾ ਮਿਲੇਗਾ। ਭਾਵ ਇਹਦਾ ਅਰਥ ਹੈ ਵੀ ਭਲਿਆ ਇੱਥੇ ਤੇ ਵੇਖ ਨਾ ਤੇ ਡੱਡੂ ਦੀ ਬਿਰਤੀ ਵਾਲਾ ਪ੍ਰਵਾਨ ਹੀ, ਕਿਉਂਕਿ ਆਮ ਕਈ ਕਹਿੰਦੇ ਇਸ਼ਨਾਨ ਕਰ ਲਈਏ ਤੇ ਚਲੋ ਜੀ ਸਾਡੀ ਉੱਚੀ ਆਤਮਿਕ ਅਵਸਥਾ ਬਣ ਜਾਈ। ਦਾਤਾ ਨੇ ਕਹਿਤਾ ਬਾਣੀ ਚ, ਕਹਿੰਦੇ ਨਹੀਂ ਭਲਿਆ ਜਲ ਕੈ ਮੰਜਨ ਜੇ ਗਤ ਹੋਵੇ ਨਿਤ ਨਿਤ ਮੇਂਢਕ ਨਹਾਵੇ। ਮੇਂਢਕ ਦਾ ਭਾਵ ਹੈ ਡੱਡੂ। ਕਹਿੰਦੇ ਜੇ ਇਕੱਲੇ ਇਸ਼ਨਾਨ ਨਾਲ ਗੱਲ ਬਣ ਜਾਂਦੀ, ਕਹਿੰਦੇ ਭਲਿਆ ਇੱਥੇ ਤਾਂ ਡੱਡੂ ਨਿਤ ਇਸ਼ਨਾਨ ਕਰਦਾ ਪਿਆ। ਭਾਵ ਜੇ ਇੱਥੇ ਇਸ਼ਨਾਨ ਵੀ ਕਰਨਾ ਹੈ ਭਾਵਨਾ ਸ਼ਰਧਾ ਦੇ ਨਾਲ ਕਰੀਂ ਵੀ ਦਾਤਾ ਜੀ ਮੈਂ ਤੇ ਆਪ ਹੀ ਦਰ ਤੇ ਆਇਆ ਜੇ ਤੇ ਮੈਂ ਤੇ ਉਹਨਾਂ ਪੁਰਾਤਨ ਸਿੱਖਾਂ ਦੇ ਵਾਂਗ ਹੀ ਇਸ਼ਨਾਨ ਦੀ ਭਾਵਨਾ ਲੈ ਕੇ ਆਇਆ ਵੀ ਇੱਥੋਂ ਮੈਂ ਤਨ ਨੂੰ ਵੀ ਇਸ਼ਨਾਨ ਕਰਵਾ ਲਵਾਂ ਤੇ ਬਾਣੀ ਦਾ ਜਿਹੜਾ ਪ੍ਰਵਾਹ ਚੱਲਦਾ ਪਿਆ ਆ ਕੀਰਤਨ ਦੇ ਜਿਹੜੇ ਪ੍ਰਵਾਹ ਚੱਲਦੇ ਪਏ ਨੇ, ਮੈਂ ਇੱਥੋਂ ਆਪਣੇ ਮਨ ਨੂੰ ਵੀ ਇਸ਼ਨਾਨ ਕਰਵਾ ਲਵਾਂ, ਕਿਉਂਕਿ ਮਾਲਕ ਜੀ ਦੇ ਬਚਨ ਨੇ, ਕਰ ਇਸ਼ਨਾਨ ਸਿਮਰ ਪ੍ਰਭ ਆਪਣਾ, ਮਨ ਤਨ ਭਏ ਅਰੋਗਾ। ਤੇ ਇਤਿਹਾਸਕ ਪੱਖ ਨੂੰ ਦੇਖਦੇ ਹੋਏ ਵੇਖੋ ਕਿੰਨੀਆਂ ਕਿੰਨੀਆਂ ਸ਼ਹਾਦਤਾਂ ਹੋਈਆਂ ਜੀ ਇੱਥੇ। ਤੇ ਹਰਿਮੰਦਰ ਸਾਹਿਬ ਦੇ ਅੰਦਰ ਹੀ ਵੇਖੋ ਇੱਕ ਸੂਰਜ ਵਾਲੀ ਘੜੀ ਵੀ ਬਣੀ ਹੋਈ ਹੈ। ਵੇਖ ਲਓ ਰਾਤ ਨੂੰ ਵੀ ਟਾਈਮ ਦਿੰਦੀ ਹੈ। ਵੇਖ ਲਓ ਰਾਤ ਨੂੰ ਸੂਰਜ ਨਹੀਂ ਹੁੰਦਾ, ਪਰ ਰਾਤ ਨੂੰ ਵੀ ਉਹ ਟਾਈਮ ਦੱਸਦੀ ਹੈ। ਤੇ ਅੰਗਰੇਜ਼ ਵਿਦਵਾਨ ਵੀ ਹੈਰਾਨ ਹੋਏ ਸੀ ਵੀ ਇਹ ਕੈਸਾ ਸਿੱਖ ਹੈ ਜਿਹਨੇ ਇਹੋ ਜਿਹੀ ਵੇਖੋ ਜਿਹੜੀ ਬਣਾ ਦਿੱਤੀ। ਐਡੇ ਐਡੇ ਵਿਦਵਾਨ ਸਾਡੇ ਸਿੱਖ ਸੀ ਜਿਨ੍ਹਾਂ ਨੇ ਇਹ ਘੜੀ ਬਣਾਈ ਸੀ। ਮੈਂ ਕਹਿੰਦਾ ਸਾਡੇ ਪੁਰਾਤਨ ਗੁਰਸਿੱਖ ਭਾਵੇਂ ਇੰਨੇ ਪੜ੍ਹੇ ਲਿਖੇ ਭਾਵੇਂ ਨਹੀਂ ਸੀ, ਪਰ ਇੰਨੀ ਭਾਵਨਾ, ਇੰਨੀ ਸ਼ਰਧਾ, ਇੰਨੀ ਦੀਰਘ ਬੁੱਧ ਵਾਲੇ ਸੀ ਵੀ ਹਰ ਕੋਈ ਹੈਰਾਨ ਹੁੰਦਾ ਸੀ। ਕਿੰਨੀ ਸ਼ਰਧਾ ਭਾਵਨਾ ਸੀ। ਤੇ ਵੇਖੋ ਇੱਥੋਂ ਤੱਕ ਇਹੋ ਇਹੋ ਜਿਹੀਆਂ ਮੱਲਾਂ ਮਾਰੀਆਂ ਨਾ ਜੀ। ਮਹਾਰਾਜਾ ਰਣਜੀਤ ਸਿੰਘ ਦਾ ਰਾਜ ਭਾਗ ਦੇਖੋ ਕਿੱਥੋਂ ਤੱਕ ਫੈਲਿਆ। ਤੇ ਮਹਾਰਾਜਾ ਰਣਜੀਤ ਸਿੰਘ ਤੇ ਆਪ ਗੁਰੂ ਦੇ ਚਰਨਾਂ ਦਾ ਭੌਰਾ ਸੀ। ਤੇ ਮਹਾਰਾਜਾ ਰਣਜੀਤ ਸਿੰਘ ਦੇ ਦਰ ਲਈ ਕੋਈ ਵੇਖੋ ਜਿਹੜਾ ਚੰਦੋਵਾ ਲੈ ਕੇ ਆਇਆ ਸੀ ਚਾਂਦਨੀ, ਪਰ ਜਦੋਂ ਮਹਾਰਾਜਾ ਰਣਜੀਤ ਸਿੰਘ ਨੇ ਦੇਖਣਾ ਕੀਤਾ ਨਾ ਐਡਾ ਕੀਮਤੀ, ਤੇ ਆਪ ਥੱਲੇ ਨਹੀਂ ਸੀ ਬੈਠੇ, ਕਹਿੰਦੇ ਇਹ ਤੇ ਗੁਰੂ ਰਾਮਦਾਸ ਪਿਤਾ ਦੇ ਦਰ ਤੇ ਹੋਣਾ ਚਾਹੀਦਾ ਹੈ। ਭਾਵ ਹਰਿਮੰਦਰ ਸਾਹਿਬ ਦੇ ਲਈ ਇਹੋ ਜਿਹੀ ਭਾਵਨਾ ਸ਼ਰਧਾ ਹਰ ਸਿੱਖ ਦੇ ਅੰਦਰ ਹੈ, ਭਾਵੇਂ ਇੱਥੋਂ ਦਾ ਮਹਾਰਾਜਾ ਰਣਜੀਤ ਸਿੰਘ ਹੈ ਤੇ ਭਾਵੇਂ ਆਮ ਮਨੁੱਖ ਹੈ। ਉਹ ਇਹਨਾਂ ਦੇ ਦਰਸ਼ਨਾਂ ਦੀ ਇਸ਼ਨਾਨ ਦੇ ਲਈ ਦੇਖੋ ਜਿਹੜਾ ਹੈ ਲੋਚਦਾ ਪਿਆ ਹੈ। ਇੱਥੋਂ ਦੇ ਦਰਸ਼ਨਾਂ ਦਾ ਵੀ ਤਾਂਘ ਦੇ ਵਿੱਚ ਬੈਠਾ ਆ। ਜਿਹੜਾ ਵੀ ਹਿੰਦੁਸਤਾਨ ਦੇ ਵਿੱਚ ਕੋਈ ਵੀ ਧਰਮ ਦਾ ਵਿਦੇਸ਼ੀ ਆ ਜਾਵੇ, ਸੈਲਾਨੀ ਆ ਜਾਵੇ, ਉਹ ਆਪਣੀ ਯਾਤਰਾ ਨੂੰ ਅਧੂਰੀ ਸਮਝਦਾ ਜਿੰਨਾ ਚਿਰ ਤੱਕ ਉਹ ਅੰਮ੍ਰਿਤਸਰ ਆ ਕੇ ਇੱਥੋਂ ਦਾ ਦਰਸ਼ਨ ਇਸ਼ਨਾਨ ਨਹੀਂ ਕਰ ਲੈਂਦਾ। ਤੇ ਆਪ ਮੁਹਾਰੇ ਭਾਵੇਂ ਉਹ ਦੇਖੋ ਤਾਜ ਮਹਲ ਦੇਖ ਆਵੇ, ਤਾਜ ਮਹਲ ਦੇ ਵਿੱਚ ਬਾਰੇ ਵੀ ਲੋਕਾਂ ਨੇ ਪਤਾ ਕੀ ਕਹਿਣਾ ਕੀਤਾ, ਕਹਿੰਦੇ ਜੀ ਉੱਥੇ ਇੱਕ ਸਨਾਟਾ ਆ, ਮੰਨੋ ਇੱਕ ਜਿਹੜਾ ਆ ਮੌਤ ਦਾ ਸਨਾਟੇ ਵਾਂਗ ਹੈ। ਤੇ ਹਰਿਮੰਦਰ ਸਾਹਿਬ ਦੇ ਵਿੱਚ ਜੀਵਨ ਹੈ, ਇੱਥੋਂ ਜੀਵਨ ਦੀ ਰੌਣ ਨਜ਼ਰ ਆਉਂਦੀ ਹੈ। ਤੇ ਬੜੇ ਬੜੇ ਕਈਆਂ ਨੂੰ ਭਾਵੇਂ ਜਿਨ੍ਹਾਂ ਨੂੰ ਪੰਜਾਬੀ ਨਹੀਂ ਆਉਂਦੀ, ਕਹਿੰਦੇ ਇੱਥੇ ਆ ਕੇ ਅੰਦਰ ਨੂੰ ਟਿਕਾਊ ਮਿਲਦਾ ਹੈ, ਇੱਥੇ ਆ ਕੇ ਅੰਦਰ ਨੂੰ ਠੰਡ ਪੈਂਦੀ ਹੈ। ਤੇ ਆਪ ਮੁਹਾਰੇ ਮਨੁੱਖ ਪਤਾ ਕੀ ਹੈ, ਕਹਿ ਉੱਠਦਾ, ਡਿੱਠੇ ਸਭੇ ਥਾਂ ਨਹੀਂ ਤੁਧ ਜਿਹਿਆ, ਮਾਲਕ ਜੀ ਤੁਹਾਡੇ ਦਰ ਵਰਗਾ ਅਸਥਾਨ ਕੋਈ ਨਹੀਂ, ਵਾਕਿਆ ਹੈ ਹੀ ਕੋਈ ਨਹੀਂ ਜੀ।
ਤੇ ਇਸੇ ਕਰਕੇ ਅਰਦਾਸ ਦੇ ਅੰਦਰ ਆਪਾਂ ਅੰਮ੍ਰਿਤਸਰ ਜੀ ਦੇ ਇਸ਼ਨਾਨ ਨੂੰ ਵੇਖੋ ਸਿੱਖ ਲੋਚਦਾ ਆ, ਦੇਸ਼ ਵਿਦੇਸ਼ ਦੇ ਵਿੱਚ ਬੈਠਾ ਹੋਵੇ ਉਹ ਅੰਮ੍ਰਿਤਸਰ ਦੇ ਦਰਸ਼ਨਾਂ ਦੀ ਤਾਂਘ ਦੇ ਲਈ ਵੀ ਤੇ ਇਸ਼ਨਾਨ ਦੀ ਤਾਂਘ ਦੇ ਲਈ ਵੀ ਉਹ ਜਿਹੜਾ ਲੋਚਦਾ ਰਹਿੰਦਾ ਵੀ ਕਿਤੋਂ ਜਾਈਏ ਤੇ ਕਦੋਂ ਉਸ ਦਰ ਦੇ ਦੀਦਾਰੇ ਕਰੀਏ। ਸੋ ਅੱਜ ਕੇਵਲ ਤੇ ਕੇਵਲ ਇੰਨੀ ਕੁ ਵਿਚਾਰ ਹੋ ਸਕੀ ਹੈ ਜੀ। ਕੱਲ ਅਗਲੀ ਚੌਂਕੀਆਂ ਝੰਡੇ ਬੁੰਗੇ ਜੁਗੋ ਜੁਗ ਅਟਲ ਧਰਮ ਕਾ ਜੈਕਾਰ ਬੋਲੋ ਜੀ ਵਾਹਿਗੁਰੂ। ਕੱਲ ਅਗਲੀ ਵਿਚਾਰ ਦੇ ਨਾਲ ਸਾਂਝ ਪਾਵਾਂਗੇ ਜੀ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ ਜੀ। ਹੋਈਆਂ ਬੇਅੰਤ ਬੇਅੰਤ ਭੁੱਲਾਂ ਦੇ ਲਈ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।